ਸ਼ਰਮੇ।
ਹਾਂਜੀ ਬਾਈ ਜੀ।
ਆਹ ਬੁਲਟ ਟ੍ਰੇਨ ਦੀ ਠੱਗੀ ਕਿੱਥੋਂ ਮਾਰੀ ਆ ਓਏ? ਬੁਲਟ ਟ੍ਰੇਨ ਵਾਲੀ ਸ਼ੇਪ ਹੈ ਹਨਾ?
ਜਮਾ ਬਾਈ ਜਮਾ।
ਹੈ।
ਨਵੀਂ ਟ੍ਰੇਨ ਆਈ ਆ, ਉਹਦੇ ਵਰਗਾ ਮੂੰਹ ਆ ਨਾ ਜਮਾ।
ਹਾਂ, ਬੁਲਟ ਟ੍ਰੇਨ ਦਾ ਮੈਂ ਇਹ ਤੂੰ ਠੱਗੀ ਕਿੱਥੋਂ ਮਾਰ ਲਿਆ?
ਇਹ ਠੱਗੀ,
ਕੀ?
ਮੈਂ ਤੈਨੂੰ ਠੱਗੀ ਲੱਗਦਾ ਯਾਰ?
ਨਹੀਂ ਨਹੀਂ, ਕਿਹਦੇ ਜੌਂ ਟੰਗ ਕੇ ਆਏ ਏਡੇ ਘੈਂਟ ਦੇ?
ਇਹ ਬਾਈ ਆਪਾਂ ਡੱਬਵਾਲੀ ਤੋਂ ਲੈਤਾ ਸੀ।
ਅੱਛਾ।
ਡੱਬਵਾਲੀ ਤੋਂ ਲਿਆਏ ਸੀ ਆਪਾਂ ਇਹ। ਤੇ ਜਮਾ ਨਵਾਂ ਢਿੱਲੋਂ ਟਰੈਕਟਰ, ਜਮਾ ਨਵਾਂ, ਹਾਰ ਪਾ ਕੇ ਲੈ ਜੇ ਭਾਵਾਂ।
ਅੱਛਾ, ਯਾਰ ਮੈਂ ਵੀ ਦੇਖੀ ਜਾਂਦਾ ਸੀਗਾ।
ਟਾਈਗਰ ਆ ਇਹ।
ਟਾਈਗਰ ਤੇ ਇਹਦੇ ਦੇਖੀ ਯਾਰ ਰੇਸ਼ ਰੂਸ਼ ਵਾਲਾ ਕੰਮ ਕਿੱਡਾ ਘੈਂਟ ਦਿੱਤਾ ਹੋਇਆ ਨਾ, ਕਾਰ ਵਾਲਾ ਸਿਸਟਮ ਦਿੱਤਾ ਹਨਾ।
ਮੈਂ ਸਿਰਾ ਹੀ ਆ ਕੰਮ ਬਾਈ, ਜਮਾ ਟੌਪ ਮਾਡਲ ਆ ਢਿੱਲੋਂ।
ਦੇਖੀ ਯਾਰ। ਹੂੰ
ਡਿਸਟ੍ਰੀਬਿਊਟਰ ਦੇ ਕਿੰਨੀ ਘੈਂਟ ਲੱਗੀ ਹੋਈ ਆ, ਦੇਖੀ ਲਿਫਟ ਦੇ ਕਿੰਨੀ ਘੈਂਟ ਲੱਗੇ ਨਾ ਬਾਈ, ਸਿਰਾ ਹੀ ਲਾਇਆ ਹੋਇਆ ਕਿਸੇ ਨੇ, ਕੰਪਨੀ ਨੇ।
ਹੂੰ
ਡਬਲ ਡਿਸਟ੍ਰੀਬਿਊਟਰ, ਸਾਰੇ ਫੰਕਸ਼ਨ ਆ ਬਾਈ ਢਿੱਲੋਂ।
ਹੂੰ ਹੂੰ
ਤੇ ਕੋਕਾ ਪੀਸ ਹੀ ਆ। ਆਹ ਚੀਜ਼ ਦਿਖਾ, HDM ਆਲ ਮਾਈਲੇਜ ਬ੍ਰੇਕ ਤੇ ਸਾਰਾ ਕੁਝ।
ਹੂੰ ਵਾਹਵਾ ਕੁਝ ਲਿਖਿਆ ਹੋਇਆ ਤੇ ਪਰਲੇ ਪਾਸੇ ਵੀ ਦਿਖਾ ਦਿੰਦੇ ਆਪਾਂ। ਦੇਖੀ ਆ ਦੇਖ, ਜਿਵੇਂ ਡਿਜ਼ਾਈਨ ਇਨ ਯੂਰਪ, ਯੂਰਪ 'ਚ ਡਿਜ਼ਾਈਨ ਹੋਇਆ ਹੋਇਆ ਕਹਿੰਦੇ ਨਾ।
ਇਹ ਢਿੱਲੋਂ ਸਾਹਿਬ ਇੱਕ ਗੱਲ ਹੋਰ ਸੁਣ ਲੈ, 3 ਸਪੀਡ ਆ ਇਹ।
3 ਸਪੀਡ ਹੈ।
ਹਾਂ,
ਤੇ ਮਾਡਲ ਕਿੰਨਾ? 20 ਹੈ ਹਨਾ ਇਹ?
2020।
20 ਮਾਡਲ ਹੈ ਤੇ ਡਿਮਾਂਡ ਇਹਦੀ ਤੂੰ ਰੱਖੀ ਹੋਈ ਹੈ 655, ਸੋਨਾਲੀਕਾ 60।
655। 60।
ਅੱਛਾ, ਤੇ ਕਿਵੇਂ ਹੈ ਫਿਰ ਇਹ? ਦੇ ਦੇ ਡਿਟੇਲ।
ਸਾਰਾ ਸਮਾਨ ਆ ਢਿੱਲੋਂ, ਕੁੰਡਾ ਫੱਟੀ ਛਤਰੀ ਸਭ ਕੁਝ ਨਾਲ।
ਹੂੰ ਅੱਛਾ।
ਫਸਟ ਪਾਰਟੀ ਆ, ਫਸਟ ਓਨਰ।
First owner.
ਠੀਕ ਹੈ ਗੱਲ। NOC ਮਿਲ ਜੂਗੀ ਟਰੈਕਟਰ ਦੀ, ਲੋਨ ਵੀ ਹੋ ਜੂ, ਵਿੱਚ ਵੀ ਕੱਟਿਆ ਜਾਊ ਟਰੈਕਟਰ ਜਿਹੜਾ ਮਰਜ਼ੀ ਹੋਵੇ, ਸਭ ਚੜਾਵੇ ਚੜ ਜਾਣਗੇ ਬਾਈ।
ਅੱਛਾ, ਸਾਰੇ ਚੜਾਵੇ ਚੜ ਜਾਣਗੇ। ਤੇ ਕੀ ਨਾਂ ਲੈਂਦੇ, ਨੰਬਰ ਕਿੱਥੋਂ ਦਾ ਹੈ?
ਨੰਬਰ ਹਰਿਆਣਾ।
ਹਰਿਆਣਾ।
ਹਾਂ,
ਇਹ ਤਾਂ ਕੋਈ ਦਿੱਕਤ ਨਹੀਂ, ਨਵਾਂ ਉੱਚਾ ਮਾਡਲ ਹੈ, ਟੌਪ ਮਾਡਲ ਹੈ।
ਟੌਪ ਮਾਡਲ ਆ ਬਾਈ, ਆਪਣੀ ਜ਼ਿੰਮੇਵਾਰੀ ਆ ਕਾਗਜ਼ ਪੱਤਰਾਂ ਦੀ।
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਕਿੰਨੀ ਕੁ ਪਈ ਹੈ?
ਕੈਸ਼ ਨੰਬਰ ਦੇ ਹੈਗੇ 90 95 ਪੈਸੇ ਪਿਛਲੇ 80 ਪੈਸੇ ਆ।
ਪਿਛਲੇ 80 ਪੈਸੇ ਹੈ,
ਨਾਲ ਦੇ ਟਾਇਰ ਆ, ਕੋਈ ਦੁਬਾਰੇ ਜੋੜੀ ਨਹੀਂ ਹੈਗੀ,
ਦੁਬਾਰੇ ਨਹੀਂ, ਨਾਲ ਦੀ ਚੱਲੀ ਜਾਂਦੀ ਹੈ।
ਨਾਲ ਦੇ ਆ ਬਾਈ, ਨਾਲ ਦੇ।
ਬਣਾਇਆ ਬੜਾ ਘੈਂਟ ਹੈ ਇਹ ਨਾ ਟਾਟੇ ਜੀ ਹੈ ਨਾ।
ਨਵਾਂ ਟਰੈਕਟਰ ਆ ਵੀਰੇ,
ਤੇ
ਛੋਟਾ ਹੀ ਆ ਬਾਈ, ਸਾਨ ਟਰੈਕਟਰ ਆ ਇਹ।
ਕੀ ਫਿਰ ਇਹਦਾ ਛੱਡਣ ਛੁੱਡਣ ਦਾ ਮਨ ਕੀ ਹੈ?
ਇਹ ਆਪਾਂ ਦੇ ਦਾਂਗੇ ਬਾਈ ਯਾਰ 2 ਲੱਖ ਤੇ, ਸੌਰੀ 6 ਲੱਖ ਤੇ 35,000।
ਆ 6 ਲੱਖ ਵੀਰੇ, 20,000 ਰੁਪਿਆ ਘਟਾ ਕੇ ਹੈ।
ਤੇਰੀ ਯਾਰ ਵੀਡੀਓ ਦੇਖ ਕੇ ਆਏ, ਲਾਈਕ ਕਮੈਂਟ ਸ਼ੇਅਰ ਕਰਕੇ ਬਾਈ 30,000 ਦਾ ਦੇ।
ਅੱਛਾ ਠੀਕ ਹੈ। ਤੇ ਲੈ ਕੇ ਆਪਾਂ ਅੱਜ ਸੋਨਾਲੀਕਾ ਹੀ ਆਏ ਆ ਤੇ ਅੱਗੇ ਆ ਗਿਆ 750।
750 ਬਾਈ, 11 ਮਾਡਲ ਆ, ਸਾਰਾ ਓਰੀਜਨਲ ਆ, ਚੌਂਕੜਾ ਨਵਾਂ ਨਾਲ ਦਾ ਬਾਈ, ਟਾਇਰ ਦੇ ਚਾਰੇ,
ਹੂੰ ਹੂੰ ਜਿੰਨੇ ਵੀ ਪਏ ਆ ਨਾਲ ਦੇ ਆ।
ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ ਨੇ, ਠੀਕ ਆ, ਸਾਰਾ ਸਮਾਨ ਆ ਇਹਦੇ ਨਾਲ ਵੀ।
ਹੂੰ ਹੂੰ ਤੇ ਗੇਅਰ ਇੰਜਨ?
ਸੌਦਾ ਹੋਈ ਵੀ ਜਾਂਦਾ ਟਰੈਕਟਰ ਦਾ,
ਅੱਛਾ, ਗੇਅਰ ਇੰਜਨ।
ਰੁਪਈਏ ਦਾ ਰੁਪਈਆ ਹੀ ਆ।
ਅੱਛਾ, ਬਾਹ ਕੇ ਤਸੱਲੀ ਕਰ ਲਿਆ ਅਗਲਾ ਆਪਦੀ।
ਹਾਂ, ਜਿਵੇਂ ਮਰਜ਼ੀ, ਜਿਵੇਂ ਤਸੱਲੀ ਆਉਂਦੀ ਆ ਉਵੇਂ ਚਲਾ।
ਤੇ ਨੰਬਰ ਕਿੱਥੋਂ ਦਾ ਇਹ?
11 ਮਾਡਲ ਜੀ,
ਪੰਜਾਬ ਨੰਬਰ ਹੈ।
ਨੰਬਰ ਦਿਖਾ ਆਨੇ।
ਚਾਰੇ ਪਾਸੋਂ ਦਿਖਾ ਦੇ ਵੀਰੇ। ਡੱਬਵਾਲੀ ਦਾ ਨੰਬਰ ਆ ਜੀ, ਐਨਓਸੀ ਮਿਲ ਜੂਗੀ, ਕੈਸ਼ ਪੇਮੈਂਟ ਆ।
ਡੱਬ ਵਾਲੀ ਦਾ ਨੰਬਰ ਹੈ। ਕਿੱਥੋਂ ਦਾ? ਡੱਬਵਾਲੀ ਦਾ।
ਡੱਬਾ ਕੈਸ਼ ਪੇਮੈਂਟ ਦਾ ਟਰੈਕਟਰ ਆ ਜੀ।
ਅੱਛਾ।
ਤੇ ਐਨਓਸੀ ਮਿਲ ਜੂਗੀ।
ਅੱਛਾ।
ਹਾਂਜੀ।
ਠੀਕ ਹੈ।
355 ਡਿਮਾਂਡ ਆ ਢਿੱਲੋਂ, ਕੋਕਾ ਪੀਸੀ ਆ, ਮਾਡਲ ਹੀ 11, ਟਰੈਕਟਰ ਆ 12 13 ਵਰਗਾ।
ਇਹ ਤਾਂ ਆਪਾਂ ਵੇਚ ਦਿਆਂਗੇ।
14 15 ਵਰਗਾ ਪਿਆ ਬਾਈ।
ਇਹਦਾ ਹੈਗਾ ਗਾਹਕ ਆਪਣੇ ਕੋਲੇ।
ਹਾਂਜੀ, ਟਰੈਕਟਰ ਦੇ ਦਾਂਗੇ 3 ਲੱਖ ਤੇ 30,000 ਰੁਪਏ।
ਲੋਨ ਕਿੰਨਾ ਕਰਾ ਦੇਂਗੇ ਤੇ?
ਲੋਨ ਹੋ ਜੂਏ ਤੇ 2.5 ਤੋਂ ਲੈ ਕੇ 3।
2.5 ਤੋਂ ਲੈ ਕੇ 3 ਤੱਕ ਹੋ ਜਾਊਗਾ।
2.5 ਲੱਖ ਰੁਪਏ ਹੋ ਜੂ।
2.5 ਲੱਖ ਹੋ ਜਾਊਗਾ।
2.5 ਲੱਖ। ਟੌਪ ਮਾਡਲ ਆ, ਕੋਈ ਉਹ ਨਹੀਂ ਹੈਗਾ।
ਅੱਛਾ।
ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਝ।
ਤੇ ਅੱਗੇ ਆ ਗਿਆ ਜੈਲਰ।
45 ਵਾਲਾ ਸੋਨਾਲੀਕਾ। ਚਾਰੇ ਟਾਇਰ ਟੂਰ ਚੰਗੇ ਆ ਬਾਈ ਇਹ ਟਰੈਕਟਰ ਦੇ। ਆਇਲ ਬ੍ਰੇਕ ਆ।
ਅੱਛਾ।
ਠੀਕ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ ਇਹ ਵੀ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ।
ਸਾਈਡ ਗੇਅਰ ਆ ਗਿਆ ਹੈ ਤੇ ਹੁੱਡ ਹੱਡ ਲੱਗਿਆ, ਹੁੱਡ ਹੱਡ ਲੱਗਿਆ ਹੋਇਆ ਹੈ।
ਚਾਰੇ ਪਾਸੋਂ ਦਿਖਾ ਦੇ।
ਲਓ ਵੀ ਦੋਸਤੋ, ਦੇਖ ਲਓ ਚਾਰੇ ਪਾਸੇ ਹੁੱਡ ਹੱਡ ਲੱਗਿਆ ਹੋਇਆ ਟਰੈਕਟਰ ਦੇ ਜਿਹੜੇ ਮਗਰਾੜ ਮਗਰੂੜ ਆ ਓਕੇ ਪਏ ਆ, ਵਧੀਆ ਕੰਡੀਸ਼ਨ ਟਰੈਕਟਰ ਹੈ। ਪਹਿਲਾਂ ਦੱਸ ਫਿਰ ਸ਼ਰਮੇ।
ਹਾਂਜੀ ਬਾਈ ਜੀ।
ਦੱਸ ਫਿਰ।
ਇਹ ਆ ਜੀ ਤੇ 8 ਲੱਖ ਤੇ 10,000 ਰੁਪਏ ਡਿਮਾਂਡ ਆ। ਟਰੈਕਟਰ ਦੇ ਦਾਂਗੇ 80,000 ਦਾ। 3 ਲੱਖ ਅੱਸੀ।
3,80,000 ਰੁਪਏ ਦਾ। ਨੰਬਰ ਇਹ ਵੀ ਪੰਜਾਬ ਹੈ ਕਿ ਹਰਿਆਣਾ ਹੈ? ਇਹ ਵੀ ਪੰਜਾਬ ਹੈ।
ਇਹ ਪੰਜਾਬ ਨੰਬਰ।
ਪੰਜਾਬ ਨੰਬਰ ਹੈ। ਤੇ ਉਦੋਂ ਅੱਗੇ ਸ਼ਰਮਾ ਇਹਦੇ ਬਾਰੇ ਦੱਸ ਵੀਰੇ।
ਸ਼ਰਮਾ ਬਾਈ ਜੀ, ਉਦੋਂ ਬਾਅਦ ਆ ਗਿਆ ਸੋਨਾਲੀਕਾ 50 ਵਾਲਾ ਜੀ।
ਅੱਛਾ।
ਕੋਕਾ ਪੀਸੀ ਆ ਬਾਈ, 90 ਪੈਸੇ ਟਾਇਰ ਆ। ਪੰਜਾਬ ਨੰਬਰ ਆ।
ਅੱਛਾ।
ਚਾਰੇ ਪਾਸੋਂ ਦਿਖਾ ਦੇ ਢਿੱਲੋਂ। ਮਾਡਲ ਦੀ ਦੱਸ ਆ, ਟਰੈਕਟਰ ਦੀ ਕੰਡੀਸ਼ਨ ਆ ਬਾਈ 12 13 ਵਰਗੀ ਪਈ ਆ।
ਅੱਛਾ।
ਤੇਲ ਬ੍ਰੇਕਾਂ, ਸਾਈਡ ਗੇਅਰ ਆ ਵੀਰੇ।
ਅੱਛਾ।
ਡਬਲ ਡਿਸਟ੍ਰੀਬਿਊਟਰ ਆ।
ਅੱਛਾ।
ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ।
ਤੇ ਗੇਅਰ ਇੰਜਨ ਦਾ ਕਿਵੇਂ ਹੈ ਇਹ?
ਗੇਅਰ ਇੰਜਨ ਰੁਪਈਏ ਦਾ ਰੁਪਈਆ ਬਾਈ। ਹਾਂਜੀ।
ਨੰਬਰ ਪੰਜਾਬ ਹੈ।
ਨੰਬਰ ਪੰਜਾਬ ਆ।
ਅੱਛਾ।
ਇੱਥੇ ਮਾਰ ਦੇ ਕੈਮਰਾ।
ਡਿਮਾਂਡ ਕੀ ਹੈ ਇਹਦੀ? 3,70,000 ਰੁਪਿਆ।
3,70,000 ਰੁਪਈਆ। ਇੱਕੋ ਰੇਟ ਕਹਾਂਗੇ ਦੋ
ਇੱਕ ਕਹਿ ਦੇ ਬਾਈ।
ਟਰੈਕਟਰ ਦੇ ਦਾਂਗੇ ਬਾਈ ਆਪਾਂ ਤੁਹਾਨੂੰ, ਤੇਰੀ ਵੀਡੀਓ ਦੇਖ ਕੇ ਲੈ ਕਮੈਂਟ ਸ਼ੇਅਰ ਕਰਕੇ ਆਏ, 3 ਲੱਖ ਤੇ 45,000 ਦਾ, ਜੈਸ ਨੋ।
345 ਤੇ 55 ਤੇ 65, 25,000 ਰੁਪਏ ਘਟਾ ਕੇ।
25,000 ਘੱਟ ਗਿਆ।
ਅੱਛਾ। ਤੇ ਆਹ ਇੱਥੇ ਕੀ ਚੜਿਆ ਹੋਇਆ ਇਹਦੇ? ਕਿਵੇਂ ਬਸ ਲੈਮੀਨੇਸ਼ਨ ਚੜਿਆ ਹੋਇਆ ਟੈਂਕੀ ਤੇ?
ਨਹੀਂ, ਉਹ ਕਿਸੇ ਨੇ ਸ਼ੌਂਕੀ ਬੰਦੇ ਨੇ ਲੈਮੀਨੇਸ਼ਨ ਕਰਾਇਆ ਜੀ।
ਅੱਛਾ।
ਇਹ ਜ਼ਿੰਮੇਵਾਰੀ ਆਪਣੀ।
ਅੱਛਾ।
ਹਾਂਜੀ।
ਤੇ ਗੇਅਰ ਇੰਜਨ ਕਿਵੇਂ ਹੈ?
ਓਕੇ ਆ ਬਾਈ, ਜ਼ਿੰਮੇਵਾਰੀ ਆ।
ਓਕੇ ਜਮਾ।
ਹਾਂਜੀ ਹਾਂਜੀ।
ਤੇ ਅੱਗੇ ਆ ਗਿਆ 855, ਇਹ ਦੱਸ ਦੇ।
855 2008 ਮਾਡਲ ਆ ਬਾਈ। ਚਾਰੇ ਟਾਇਰ ਨਵੇਂ ਆ।
ਟਾਇਰ ਚਾਰ ਹੀ ਨਵੇਂ ਆ।
ਟਰੈਕਟਰ ਸਾਰਾ ਓਰੀਜਨਲ ਆ ਜੀ। ਗੇਅਰ ਇੰਜਨ ਦਾ ਓਕੇ ਆ।
ਤੇ ਟਰੈਕਟਰ ਦੀ ਡਿਮਾਂਡ ਹੈਗੀ ਆ ਬਾਈ 3,10,000 ਰੁਪਇਆ।
ਪੇਂਟ ਪੂੰਟ ਸਾਰਾ ਓਰੀਜਨਲ ਹੋਇਆ ਤਾਂ ਨਹੀਂ ਇੰਜਨ ਉਂਜਨ ਜਾਂ ਕਿਤੇ ਹੋਰ?
ਸਾਰਾ ਓਰੀਜਨਲ। Okay okay okay.
ਅੱਛਾ।
ਟਰੈਕਟਰ ਦੇ ਦਾਂਗੇ ਆਪਾਂ 2,90,000 ਰੁਪਏ।
ਕਿੰਨੀ ਡਿਮਾਂਡ ਹੈ?
3.10 ਜੀ।
3.10।
2.90 ਦਾ ਦੇ ਦਾਂਗੇ।
ਨੰਬਰ ਪੰਜਾਬ ਹੈ, ਹੈਂ?
ਹਾਂਜੀ ਹਾਂਜੀ।
3 ਸਟਾਰ।
ਹਾਂਜੀ।
ਇਹ ਡਬਲ ਕਲੱਚ 'ਚ ਹੀ ਹੈ?
ਹਾਂ, ਡਬਲ ਡਬਲ।
ਅੱਛਾ।
ਉਸ ਤੋਂ ਬਾਅਦ ਆ ਗਿਆ ਅਰਜਨ।
ਅਰਜਨ।
ਨੋਵੋ।
ਨੋਵੋ 605।
ਹਾਂ, 90 ਪੈਸੇ ਟਾਇਰ ਆ ਬਾਈ, ਸਾਰਾ ਓਰੀਜਨਲ ਆ, ਕੋਕਾ ਪੀਸ ਟਰੈਕਟਰ ਆ। 16 ਮਾਡਲ ਆ, ਤਲਵੰਡੀ ਸਾਬੋ ਦਾ ਨੰਬਰ ਆ, PB 45।
PB 45 Talwandi Sabo ਹੈ?
ਤਲਵੰਡੀ ਸਾਬੋ ਜੀ, ਨਾਂ ਟਰੈਕਟਰ ਜੀ ਇਹ ਇਹਨਾਂ ਦੇ।
ਅੱਛਾ, ਤੇ ਗੇਅਰ ਇੰਜਨ?
ਗੇਅਰ ਇੰਜਨ ਰੁਪਈਏ ਦਾ ਰੁਪਈਆ।
ਪੇਂਟ ਪੂੰਟ ਓਕੇ ਹੈ ਜਮਾ?
ਹਾਂਜੀ ਹਾਂਜੀ।
ਤੇ ਸਪੀਡ ਕਿਆ ਹੈ? 2 3 ਸਪੀਡ ਹੈ।
3 ਸਪੀਡ, 3 3। ਹਾਂਜੀ।
ਤੇ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਜੀ 5 ਲੱਖ ਤੇ 10,000।
5.10 ਕਿ 6.10 ਹੈ?
5.10 ਜੀ, 5.10।
5.10।
ਹਾਂਜੀ।
ਇਹਦੇ ਗੇਅਰ ਜੇ ਹੋਰ ਹਿਸਾਬ ਨਾਲ ਯਾਰ, ਕਈਆਂ ਅਰਜਨਾਂ ਦੇ ਹੋਰ ਦੇ ਆਉਂਦੇ ਆ ਹਨਾ।
ਇਹ 3 ਸਪੀਡ ਨੋਵੋ ਆ ਬਾਈ।
ਨੋਵੋ 3 ਸਪੀਡ ਚ।
ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ, ਸਭ ਕੁਝ ਨਾਲ।
ਅੱਛਾ, ਤੇ ਫਿਰ ਕਿੰਨੇ ਦਾ ਛੱਡੇਗਾ?
ਇਹ ਦੇ ਦਾਂਗੇ ਜੀ 4,90,000 ਦਾ।
4.90 ਦਾ।
ਹਾਂਜੀ ਹਾਂਜੀ।
ਤੇ ਆਪਦਾ ਉਹ ਦੇ ਦੇ ਫੋਨ ਨੰਬਰ।
ਮੇਰਾ ਮੋਬਾਈਲ ਨੰਬਰ ਹੈਗਾ 88729 45145।
ਠੀਕ।
ਤੇ ਬਾਈ ਜੀ, ਕੋਈ ਵੀ ਟਰੈਕਟਰ ਲੈਣਾ ਹੋਵੇ ਮੈਨੂੰ ਫੋਨ ਕਰ ਲਿਓ, ਤੇ ਜੇ ਕੋਈ ਪੁਰਾਣਾ ਕਟਾਉਣਾ, ਪੁਰਾਣਾ ਵੀ ਕੱਟ ਲਾਂਗੇ ਵੀਰੇ। ਲੱਖ ਸਵਾ ਲੱਖ ਰੁਪਏ ਲੈ ਕੇ ਲੋਨ ਫਾਈਨੈਂਸ ਵੀ ਕਰਾ ਲਾਂਗੇ। ਬੇਨਤੀ ਹੱਥ ਬੰਨ੍ਹ ਕੇ ਬਾਈ ਇੱਕ ਕਿ ਬਾਈ ਯਾਰ, ਕਈ ਵਾਰ ਮੈਂ ਬੀਜੀ ਹੁੰਦਾ, ਨਹੀਂ ਫੋਨ ਚੱਕੀਦਾ ਨਾ, ਮੈਨੂੰ ਮੈਸੇਜ ਕਰ ਦਿਆ ਕਰੋ ਮੇਰੇ WhatsApp ਤੇ, ਮੈਂ ਫ੍ਰੀ ਹੋ ਕੇ ਤੁਹਾਨੂੰ ਫੋਨ ਕਰ ਲੂੰਗਾ। ਤੇ ਮੈਡਮ ਨਾ ਬਾਈ ਗੁੱਸਾ ਨਾ ਕਰਿਓ ਕਿ ਬਾਈ ਨਹੀਂ ਵੀ ਚੱਕਿਆ ਜਾਂਦਾ ਕਈ ਵਾਰ ਕਿਸੇ ਤੋਂ।
ਠੀਕ, ਸਹੀ ਗੱਲ ਹੈ, ਮਜਬੂਰੀ ਬਣਦੀ ਹੈ।
ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ, ਬਹੁਤ ਬਹੁਤ ਸਤਿ ਸ੍ਰੀ ਅਕਾਲ ਬਾਈ, ਬਹੁਤ ਅਟੈਂਡ ਬਹੁਤ ਕਰਨੇ ਪੈਂਦੇ ਬਾਈ।
ਫੋਨ ਤੇਰਾ ਬਿਜੀ ਬਹੁਤ ਰਹਿੰਦਾ ਨਾ। ਅਟੈਂਡ ਬਹੁਤ ਕਰਨੇ ਪੈਂਦੇ ਫੋਨ।
ਹਾਂਜੀ ਹਾਂਜੀ।
ਚਲੋ ਠੀਕ ਹੈ, ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।